ਹਾਂ ਜੀ, ਆ ਤੁਸੀਂ ਦੇਖ ਰਹੇ ਹੋ, ਅਸੀਂ ਅੱਜ ਖੇਤਾਂ ਦੇ ਵਿੱਚ ਆਏ ਹਾਂ ਤੇ ਖੇਤਾਂ ਦੇ ਵਿੱਚ ਯਾਰਾਂ ਦੀ ਮੋਟਰ ਤੇ
ਚੋਰੀ ਬੰਦੇ ਨੂੰ ਲੱਭਿਆ ਗਿਆ।
ਤੇ ਅਸੀਂ ਤਾਂ ਉਹ ਸਾਹਮਣੇ ਗੱਡੀ ਖੜੀ ਆ, ਅਸੀਂ ਤਾਂ ਗੱਡੀ ਦੇ ਉੱਤੇ ਬੰਦਾ ਮਸਾਂ ਲੱਭਿਆ, ਬਹੁਤ ਟੋਇਆਂ ਟਿੱਬਿਆਂ ਦੇ ਵਿੱਚ ਦੀ ਲੰਘ ਕੇ। ਤੇ ਬੰਦਾ ਹੈਗਾ ਬਹੁਤ ਗੁਣੀ ਗਿਆਨੀ, ਬਸ ਇਹੋ ਜਿਹਾ ਬੰਦਾ ਇਹ। ਇਹਨਾਂ ਬਹੁਤ ਸਾਰੀਆਂ ਸ਼ਾਰਟ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਕੰਮ ਕੀਤਾ ਤੇ ਆਪਾਂ ਤੁਹਾਨੂੰ ਅੱਜ ਉਸ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ। ਬੈਠਾ ਉਹ ਬਹੁਤ ਝਿੜੀ ਦੇ ਵਿੱਚ ਆ, ਅਮਰੂਦ ਆ, ਅਮਰੂਦਾਂ ਦੇ ਦਰਖਤਾਂ ਦੇ ਵਿੱਚ ਬੈਠਾ, ਲੱਭਣਾ ਬੜਾ ਮੁਸ਼ਕਲ ਆ। ਤੇ ਮੈਂ ਮਸਾਂ ਚੋਰੀ ਚੋਰੀ ਆਇਆ ਤੇ ਆ ਤੁਸੀਂ ਦੇਖੋ, ਇਹ ਆ ਬੰਦਾ।
ਹਾਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਬਾਈ ਤੁਹਾਡਾ ਆਇਆਂ ਦੇ ਸਾਡੇ ਗਰੀਬ ਦੀ ਝੁੱਗੀ 'ਚ ਆਏ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ।
ਹੋਰ ਕੀ ਹਾਲ ਹੈ? ਠੀਕ ਠਾਕ ਹੋ? ਹਾਂਜੀ ਹਾਂਜੀ। ਤੇ ਤੁਹਾਡਾ ਜਨਮ ਕਦੋਂ ਹੋਇਆ, ਮੈਨੂੰ ਇਹ ਦੱਸ ਦਿਓ ਪਹਿਲਾਂ।
ਮੇਰਾ ਜੀ ਉੱਨੀ ਸੌ ਛਿਆਹਠ ਦਾ ਜਨਮ ਹੈ।
ਉੱਨੀ ਸੌ ਛਿਆਹਠ ਦਾ, ਵਾਹ ਵੀ ਵਾਹ, ਤਾਂ ਤਾਂ ਫਿਰ ਮੇਰੇ ਹੀ ਹਮ ਜਮਾਤੀ ਆ। ਉੱਨੀ ਸੌ ਛਿਆਹਠ 'ਚ ਹੀ ਮੇਰਾ ਜਨਮ ਹੋਇਆ। ਤੇ ਹੁਣ ਮੈਂ ਤਾਂ ਤੁਹਾਨੂੰ ਬਸ ਇਹੀ ਪੁੱਛੂੰਗਾ ਵੀ ਤੁਸੀਂ ਕਿਹੜੇ ਕਿਹੜੇ ਨਾਟਕ, ਕਿਹੜੇ ਕਿਹੜੇ ਜਗ੍ਹਾ ਤੇ ਤੁਸੀਂ ਕੰਮ ਕੀਤਾ ਤੇ ਤੁਸੀਂ ਕਿਹੋ ਜਿਹਾ ਕੰਮ ਕੀਤਾ ਤੇ ਕਿਵੇਂ ਤੁਸੀਂ ਗਾਇਕੀ ਕੀਤੀ ਆ, ਤੁਸੀਂ ਮੈਨੂੰ ਮਾੜਾ ਜਿਹਾ ਉਹਦੇ ਬਾਰੇ ਚਾਨਣਾ ਪਾਓਗੇ?
ਮੈਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਧੰਨਵਾਦ ਕਰਦਾ ਜਿਹੜੇ ਤੁਸੀਂ ਬਾਈ ਚੱਲ ਕੇ ਆਏ ਗਰੀਬ ਦੀ ਝੁੱਗੀ 'ਚ ਬਾਈ ਮੋਟਰ ਤੇ ਮੇਰੀ ਤੇ ਗਰੀਬ ਦੀ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਆਈ ਤਾਂ ਤੁਹਾਨੂੰ ਭਰਾਵਾ ਮਸਾਂ ਲੱਭਿਆ।
ਮੈਂ ਆਵੇ ਧਰਤੀ ਨਮਸਕਾਰਦਾ ਵੀ ਸੱਚੇ ਪਾਤਸ਼ਾਹ ਤੁਸੀਂ ਤੁਹਾਨੂੰ ਵਾਹਿਗੁਰੂ ਚੜ੍ਹਦੀਆਂ ਕਲਾਂ ਰੱਖੇ। ਤੇ ਬਾਕੀ ਬਾਈ ਮੈਨੂੰ ਇਸ ਕੰਮ 'ਚ ਲਿਆਉਣ ਵਾਲਾ ਹਰਪ੍ਰੀਤ, ਸਾਡੇ ਪਿੰਡ ਦਾ ਰਾਜਸਥਾਨੀ ਮੇਜਰ ਰਾਜਸਥਾਨੀ ਦਾ ਚੇਲਾ ਹਰਪ੍ਰੀਤ ਇਸ ਕੰਮ 'ਚ ਲਿਆਉਣ ਵਾਲਾ, ਤੇ ਰਾਜੂ ਪੱਤੋ ਵਾਲੇ ਦਾ ਭਾਈ ਸਰਜੀਤ, ਇਹਨਾਂ ਬੰਦੇ ਹੀ ਬੋਲਦੇ ਨੇ ਬਦੌਲਤ ਆ ਮੈਂ ਜਿਹੜਾ ਫਿਲਮਾਂ 'ਚ ਮਾੜਾ ਮੋਟਾ ਗਾਣਿਆਂ 'ਚ ਦੋ ਤਿੰਨਾਂ 'ਚ ਉਹ ਆਪਣੇ ਜਿਹੜਾ ਕੀ ਕਹਿੰਦੇ, ਮੈਂ ਤਾਂ ਅਨਪੜ੍ਹ ਬੰਦਾ, ਮੈਨੂੰ ਇੰਨਾ ਨਾਮ ਨਹੀਂ ਪਤਾ ਗਾ, ਉਹ ਆਪਣਾ ਕੀ ਕਹਿੰਦੇ ਹੁੰਦੇ ਆ ਸਰਪੰਚੀ ਦਾ ਗਾਣਾ ਆਇਆ ਸੀ, ਉਹ ਮਲੋਟ ਸ਼ੂਟਿੰਗ ਕਰਕੇ ਆਏ ਸੀ ਬਾਈ ਗੁਰਸੇਵਕ ਸੇਖੋਂ ਦੇ ਚੈਨਲ ਤੇ। ਉਹਦੇ ਸਾਡੀ ਬੜੀ ਬਹੁਤ ਜ਼ਿਆਦਾ ਪਿਆਰ ਆ ਉਸ ਬਾਈ ਨਾਲ। ਤੇ ਬਾਈ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਤੁਸੀਂ ਜਿਹੜੇ ਇੱਥੇ ਆਏ ਆ। ਤੇ ਮੈਂ ਬਾਈ ਇਸ ਬੰਦੇ ਦਾ ਮੈਂ ਦੇਣ ਨਹੀਂ ਦੇ ਸਕਦਾ, ਸਾਡੇ ਪਿੰਡ ਦਾ ਪੰਡਤ ਰਾਜਸਥਾਨੀ ਮੇਜਰ ਰਾਜਸਥਾਨੀ ਦਾ ਚੇਲਾ, ਤੇ ਇਹਨੇ ਮੈਨੂੰ ਫਿਲਮਾਂ 'ਚ ਵਾੜਿਆ ਤੇ ਮੈਂ ਬਾਈ ਮਾੜੇ ਮੋਟੇ ਰੋਲ ਕਰ ਲੈਂਦਾ ਜੋ ਜਾਂ ਮੈਨੂੰ ਦੱਸਦੇ, ਅਨਪੜ੍ਹ ਬੰਦਾ ਅੰਗੂਠਾ ਛਾਪ, ਤੇ ਇਹਨਾਂ ਦੀ ਬਦੌਲਤ ਹੈ। ਬਾਕੀ ਤੁਹਾਡਾ ਬਾਈ ਧੰਨਵਾਦ ਆ, ਜੋ ਕੋਈ ਪੁੱਛਣਾ ਚਾਹੁੰਦੇ ਆ ਮੈਂ ਦੱਸੀ ਜਾਊਂ, no problem.
Okay okay.
ਪਹਿਲੀ ਫਿਲਮ ਸਾਡੀ ਸੀਗੀ ਪਾਣੀ 'ਚ ਮਧਾਣੀ, ਦੂਜੀ ਸੀਗੀ ਖਤਰੇ ਦਾ ਘੁੱਗੂ, ਤੀਜੀ ਤਿੰਨ ਭਾਗ ਸੀਗੇ ਦੇਸੀ ਛੋਲੇ, ਮੇਰਾ ਗੱਬਰ ਦਾ ਰੋਲ ਸੀ ਉਹਦੇ 'ਚ, ਤੇ ਬਸੰਤੀ ਸੀਗੀ ਬਾਘੇ ਵਾਲੇ ਦੀ ਗੁੱਡੀ ਉਹ ਆ ਜੋਤੀ, ਉਹਦਾ ਬਹੁਤ ਸੰਯੋਗ ਸੀ, ਉਹਨੇ ਵੀ ਮੈਨੂੰ ਬਹੁਤ ਜਾਣੀ ਦੀ ਢੰਗ ਤਰੀਕੇ ਦੱਸੇ, ਬਾਕੀ ਰਾਜਸਥਾਨੀ ਨੇ ਦੱਸੇ। ਬਾਕੀ ਬਾਈ ਜਿੰਨਾ ਕਿ ਮੈਥੋਂ ਬੋਲਿਆ ਜਾਂਦਾ ਮੈਂ ਬੋਲ ਸਕਦਾ, ਬਾਹਲਾ ਨਹੀਂ ਬੋਲ ਸਕਦਾ, ਠੀਕ ਹੈ ਕਿ ਨਹੀਂ? ਤੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਮੋਟਰ ਤੇ ਆਇਆਂ ਦਾ, ਗਰੀਬ ਦੀ ਝੁੱਗੀ 'ਚ ਆਇਆ, ਬਹੁਤ ਧੰਨਵਾਦ ਆ। ਧਰਤੀ ਨੂੰ ਸਤਿਕਾਰਦਾ ਬਾਈ, ਮੈਂ ਤਾਂ ਤੜਕੇ ਤਿਆਰੀ ਕਰੀ ਜਾਂਦਾ ਵੀ ਤੁਸੀਂ ਮੇਰੀ ਮੋਟਰ ਤੇ ਆਓਗੇ। ਇਹੋ ਜਿਹੇ ਬੰਦੇ ਦਾ ਬਾਈ ਰੱਬ ਦਾ ਰੂਪ ਹੁੰਦੇ ਆ, ਤੁਸੀਂ ਮੇਰੇ ਲਈ ਰੱਬ ਦਾ ਰੂਪ।
ਹਾਈ ਸਾਨੂੰ ਸਾਨੂੰ ਇੱਕ ਘੰਟਾ ਹੋ ਗਿਆ ਲੱਭਦਿਆਂ ਨੂੰ ਤੇ ਮਸਾਂ ਅਸੀਂ ਇਹ ਮੋਟਰ ਲੱਭੀ ਆ ਵੀਰ ਦੀ ਤੇ ਅਸੀਂ ਆ ਵੀਰ ਨਾਲ ਮੁਲਾਕਾਤ ਕੀਤੀ ਆ। ਬਸ ਇੱਕ ਇੰਨਾ ਕਹਿ ਵੀ ਥੋੜ੍ਹਾ ਜਿਹਾ ਇਹ ਕਿਤੇ ਅਨਪੜ੍ਹ ਆ, ਅੰਗੂਠਾ ਛਾਪ ਆ, ਇਹ ਤੁਹਾਨੂੰ ਦੱਸ ਹੀ ਦਿੱਤਾ ਇਹਨਾਂ ਨੇ ਵੀਡੀਓ ਦੇ ਵਿੱਚ। ਤੇ ਬਾਕੀ ਇਹ ਥੋੜ੍ਹਾ ਹਾਂ ਆਰਥਿਕ ਆਰਥਿਕ ਪੱਖੋਂ ਥੋੜ੍ਹਾ ਜਿਹਾ ਕਮਜ਼ੋਰ ਆ ਤੇ ਆਪਾਂ ਇਹਦੀ ਵੱਧ ਤੋਂ ਵੱਧ ਸਪੋਰਟ ਕਰੀਏ ਤਾਂ ਕਿ ਆਪਾਂ ਇਸ ਬੰਦੇ ਨੂੰ ਅੱਗੇ ਲੈਣਾ ਲੈ ਕੇ ਆਉਣਾ ਚਾਹੁੰਦੇ ਆ, ਕਿਉਂਕਿ ਜੇ ਆਪਾਂ ਅੱਗੇ ਲੈ ਕੇ ਆਵਾਂਗੇ ਇਹ ਆਪਣੇ ਪਿੰਡਾਂ ਦਾ ਨਾਂ ਉੱਚਾ ਕਰੂਗਾ, ਆਪਣਾ ਨਾਂ ਉੱਚਾ ਹੋਵੇਗਾ ਤੇ ਆਪਾਂ ਇਹਦੀ ਵੱਧ ਤੋਂ ਵੱਧ ਸਪੋਰਟ ਕਰੀਏ।
ਆ ਵੀ ਕਲਾ ਕਲਾਕਾਰ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ ਤੇ ਵੀ ਵੀ ਹਰੇ ਆ ਇਹਦੀ ਵੱਧ ਤੋਂ ਵੱਧ ਸਪੋਰਟ ਕਰੋ ਬੰਦੇ ਦੀ।
ਇਹ ਬੰਦਾ ਆਪਣਾ ਇੱਥੇ ਮਾਣੂਕੇ ਦੇ ਲਾਗੇ ਆ, ਛੋਟੇ ਕੋਲਗੇ ਦੇ ਬਿਲਕੁਲ ਸੈਂਟਰ।
ਮਾਣੂ ਕੇ ਪਿੰਡ, ਸਾਡਾ ਮਾਣੂ ਕੇ ਪਿੰਡ ਕੱਕੜੇ ਦਾ ਮੇਲਾ ਹੁਣੇ ਆ ਸੋਲਾਂ ਤਰੀਕ ਦਾ ਸੀ ਸੰਗਰਾਂਦ ਦਾ, ਹਰ ਸਾਲ ਲੱਗਦਾ ਹੈ। ਦਰਵੇਸ਼ਾਂ ਦੀ ਬੜੀ ਮਿਹਰ ਹੈ ਸਾਡੇ ਤੇ, ਦਰਵੇਸ਼ਾਂ ਦਾ ਪਿੰਡ ਹੈ। ਤੇ ਬਾਕੀ ਬਾਈ ਮੋਗਾ ਜ਼ਿਲ੍ਹਾ ਮਾਣੂ ਕੇ ਪਿੰਡ, ਤੇ ਮੈਂ ਕੰਮ ਕਰਦਾ ਪੰਜਾਬ ਐਗਰੀਕਲਚਰ 'ਚ, ਗੱਡੀ ਚਲਾਉਣਾ। ਤੇ ਅੱਜ ਵੀ ਮੈਨੂੰ ਸੱਦਾ ਆਏ, ਮੈਂ ਕਿਹਾ ਨਹੀਂ ਵੀ ਬਹੁਤ ਸੱਜਣ ਪਿਆਰੇ ਬਹੁਤ ਦੂਰੋਂ ਆ ਰਹੇ ਹੈ, ਬੜੀ ਦੂਰੋਂ ਆਏ ਆ ਵਿਚਾਰੇ। ਤੇ ਮੈਨੂੰ ਜੇ ਪਹਿਲਾਂ ਪਤਾ ਹੁੰਦਾ ਤੇ ਮੈਂ ਇਹਨਾਂ ਲਈ ਕੁਛ ਨਾ ਕੁਛ ਇੰਤਜ਼ਾਰ ਕਰਦਾ। ਤੇ ਬਾਕੀ ਬਾਈ ਮੇਥੋਂ ਠੰਡਾ ਪਾਣੀ ਵੀ ਨਹੀਂ ਪੀਤਾ ਇਹਨਾਂ ਭਰਾਵਾਂ ਨੇ, ਤੇ ਮੇਰੀ ਇੰਟਰਵਿਊ ਕਰਕੇ ਮੇਰੇ ਆਖਰ ਵੀ ਜਾ ਰਹੇ ਆ। ਮੈਂ ਬਹੁਤ ਕਹਿਣਾ ਵੀ ਚਲੋ ਘਰੇ ਚੱਲੋ, ਤੁਹਾਡੀ ਸੇਵਾ ਪਾਣੀ ਕਰਕੇ, ਠੀਕ ਹੈ। ਇਹੋ ਹੀ ਆ ਮੇਰਾ ਗਰੀਬ ਦਾ।
ਆਪਾਂ ਆਪਾਂ ਨੂੰ ਨਾ ਇਸ ਬੰਦੇ ਦੇ ਨਾਲ ਮਿਲ ਕੇ ਇੰਨੀ ਖੁਸ਼ੀ ਹੋਈ ਆ, ਇੰਨੀ ਖੁਸ਼ੀ ਹੋਈ ਆ, ਮੈਥੋਂ ਖੁਸ਼ੀ ਝੱਲੀ ਨਹੀਂ ਜਾਂਦੀ। ਤੇ ਪਰ ਆਪਾਂ ਇਹਦੀ ਵੱਧ ਤੋਂ ਵੱਧ ਸਪੋਰਟ ਕਰੀਏ ਤਾਂ ਕਿ ਇਸ ਵੀਰ ਨੂੰ ਆਪਾਂ ਅੱਗੇ ਲੈ ਕੇ ਆਈਏ ਤੇ ਆਪਣੇ ਪਿੰਡਾਂ ਦਾ ਨਾਂ ਉੱਚਾ ਹੋਵੇ। ਤੇ ਆਪਾਂ ਹੁਣ ਇਸ ਬੰਦੇ ਨੂੰ ਅੱਗੇ ਲੈ ਕੇ ਆਉਣਾ, ਆਪਾਂ ਇਹਦੀ ਵੱਧ ਤੋਂ ਵੱਧ ਮਦਦ ਕਰਨੀ ਆ। ਮੈਂ ਸਾਰੇ ਜਿੰਨੇ ਵੀ ਆਪਣੇ ਦੇਸਾਂ ਪ੍ਰਦੇਸਾਂ ਦੇ ਵਿੱਚ ਬੈਠੇ ਵੀਰ ਆ, ਆਪਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਇਸ ਵੀਰ ਨੂੰ ਸਭ ਤੋਂ ਅੱਗੇ ਲੈ ਕੇ ਆਈਏ। ਵੀ ਇੱਕ ਬੰਦਾ ਅਨਪੜ੍ਹ ਹੋਣ ਦੇ ਨਾਤੇ ਇਹ ਬੰਦਾ ਇਸ ਪੋਜੀਸ਼ਨ ਤੇ ਆ, ਅੰਗੂਠਾ ਛਾਪ ਆ ਬਿਲਕੁਲ ਇਹ। ਤੇ ਆਪਾਂ ਇਹ ਤੋਂ ਜਿਹੋ ਜਿਹਾ ਮਰਜ਼ੀ ਫਿਲਮਾਂ ਦੇ ਵਿੱਚ ਰੋਲ ਕਰਾ ਲਓ, ਜਿਹੋ ਜਿਹਾ ਮਰਜ਼ੀ ਨਾਟਕਾਂ ਦੇ ਵਿੱਚ ਰੋਲ ਕਰਾ ਲਓ, ਜਿਹੋ ਜਿਹਾ ਮਰਜ਼ੀ ਕੋਈ ਕਮੇਡੀ ਫਿਲਮ ਬਣਾਉਣੀ ਆ ਉਹਦੇ 'ਚ ਆਪਣਾ ਰੋਲ ਕਰਾ ਲਓ। ਇਸ ਕਰਕੇ ਆਪਾਂ ਨਾ ਇਹਦੀ ਵੀਰ ਦੀ ਬਹੁਤ ਬਹੁਤ ਮਦਦ ਕਰਨੀ ਆ ਜਿੰਨੀ ਵੀ ਹੋ ਸਕਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।